Jagat Sewak ਨਾਲ ਜੁੜੇ ਦੋਸਤੋ ਮਿੱਤਰੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੋਊਗਾ ਵੀ ਪੰਜਾਬ ਦੇ ਵਿੱਚੋਂ ਜਿਹੜੇ ਲੋਕ ਬਾਹਰ ਜਾਣਾ ਚਾਹੁੰਦੇ ਹੈਗੇ ਆ, ਉਹ ਕਿਤੇ ਨਾ ਕਿਤੇ ਜਾ ਕੇ ਉਹੋ ਜਿਹੇ ਏਜੰਟਾਂ ਦੇ ਚੁਗਲ ਵਿੱਚ ਫਸ ਜਾਂਦੇ ਆ। ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਨਾਂ ਨਾਲ ਵੱਡੀ ਠੱਗੀ ਵੱਜ ਸਕਦੀ ਆ ਤੇ ਉਹਨਾਂ ਨੂੰ ਇਹੋ ਜਿਹੇ ਸੁਪਨੇ ਵੀ ਉਹ ਲੋਕ ਵਿਖਾ ਦਿੰਦੇ ਆ ਵੀ ਹਰੇਕ ਬੰਦਾ ਸੱਚ ਮੰਨ ਕੇ ਤੇ ਉਹਨਾਂ ਦੇ ਕੋਲੇ ਲੱਖਾਂ ਰੁਪਏ ਜਿਹੜੇ ਆਪਦਾ ਗਵਾ ਲੈਂਦਾ। ਪਰ ਜੇ ਮੈਂ ਗੱਲ ਕਰਾਂ ਮੋਗੇ ਜ਼ਿਲ੍ਹੇ ਦੀ, ਮੋਗਾ ਜ਼ਿਲ੍ਹੇ ਦੇ ਵਿੱਚ ਪੈਂਦਾ ਬਾਘਾਪੁਰਾਣਾ ਸ਼ਹਿਰ। ਬਾਘਾਪੁਰਾਣਾ ਸ਼ਹਿਰ ਦੇ ਵਿੱਚ ਤਹਿਸੀਲ ਕੰਪਲੈਕਸ ਬਣਿਆ ਹੋਇਆ, ਜਿੱਥੇ ਇੱਕ ਵਕੀਲ ਵੱਲੋਂ ਕਾਫੀ ਭੋਲੇ ਭਾਲੇ ਲੋਕਾਂ ਦੇ ਨਾਲ ਬਾਹਰ ਭੇਜਣ ਦੇ ਨਾਂ ਤੇ ਠੱਗੀ ਮਾਰੀ ਗਈ ਤੇ ਜਿਸ ਦਾ ਜਦੋਂ ਰੌਲਾ ਪੈਂਦਾ ਤਾਂ ਜਿਹੜੀ ਬਾਘਾਪੁਰਾਣਾ ਦੀ ਬਾਰ ਕੌਂਸਲ ਹੈਗੀ, ਉਹਨਾਂ ਵੱਲੋਂ ਉਸ ਵਕੀਲ ਨੂੰ ਆਪਦੀ ਯੂਨੀਅਨ ਦੇ ਵਿੱਚੋਂ ਕੱਢ ਵੀ ਦਿੱਤਾ ਗਿਆ, ਡੀ ਬਾਰ ਕਰ ਦਿੱਤਾ ਗਿਆ। ਇਸ ਦੀ ਪੋਲ ਉਦੋਂ ਖੁੱਲਦੀ ਹੈ ਜਦੋਂ ਉਸ ਦੇ ਚੈਂਬਰ ਦੇ ਆ ਕੇ ਸਾਹਮਣੇ ਆ ਕੇ ਕੁਝ ਲੋਕਾਂ ਵੱਲੋਂ ਰੌਲਾ ਪਾਇਆ ਜਾਂਦਾ ਹੈਗਾ ਤੇ ਉਹਨਾਂ ਵੱਲੋਂ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਸਮੇਂ ਸਿਰ ਰਹਿੰਦਿਆਂ ਬਾਘਾਪੁਰਾਣਾ ਪੁਲਿਸ ਦੇ ਕੁਝ ਕਰਮਚਾਰੀ ਉੱਥੇ ਪਹੁੰਚ ਜਾਂਦੇ ਆ ਤੇ ਉਹਨਾਂ ਵੱਲੋਂ ਇਹ ਸਾਰਾ ਘਟਨਾ ਹੋਣ ਤੋਂ ਰੋਕ ਲਿਆ ਜਾਂਦਾ। ਪਰ ਇਸ ਦੇ ਨਾਲ ਨਾਲ ਜਦੋਂ ਇਸ ਸੰਬੰਧੀ ਵਕੀਲ ਨੂੰ ਪਤਾ ਲੱਗਦਾ ਵੀ ਉਸ ਤੇ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ ਹੈਗਾ, ਤੇ ਵਕੀਲ ਨੇ ਉੱਥੋਂ ਫਰਾਰ ਹੋਣਾ ਹੀ ਮੁਨਾਸਬ ਸਮਝਿਆ ਤੇ ਓਪਨ ਉਸਨੇ ਆਪਣਾ ਚੈਂਬਰ ਲੌਕ ਕੀਤਾ ਤੇ ਇੱਥੋਂ ਫਰਾਰ ਹੋ ਗਿਆ। ਪਰ ਲੋਕਾਂ ਦੇ ਵਿੱਚ ਇਹ ਕਹਾਣੀ ਚਲੀ ਗਈ ਵੀ ਜਿਹੜੇ ਵਕੀਲ ਸਾਹਿਬ ਆ, ਉਹ ਦੇਸ਼ ਛੱਡ ਕੇ ਬਾਹਰ ਜਾ ਚੁੱਕੇ ਆ। ਅੰਬਾਲਾ ਦੇ ਰਹਿਣ ਵਾਲੇ ਕੈਪਟਨ ਸਤਪਾਲ ਸਿੰਘ ਦੀ ਉਹਨਾਂ ਨਾਲ ਵੀ ਪੰਦਰਾਂ ਲੱਖ ਰੁਪਏ ਦੀ ਠੱਗੀ ਮਾਰੀ। ਉਹਨਾਂ ਨੂੰ ਇਹ ਕਹਿ ਕੇ ਉਹਨਾਂ ਕੋਲੋਂ ਪੈਸਾ ਲਿਆ ਗਿਆ ਵੀ ਉਹਨਾਂ ਨੂੰ ਯੂ ਐਸ ਏ ਦਾ ਵੀਜ਼ਾ ਲੈ ਕੇ ਦੇਵੇਗਾ ਤੇ ਉਹਨਾਂ ਨੂੰ ਬਾਹਰ ਭੇਜੇਗਾ। ਪਰ ਉਹ ਲੰਬਾ ਸਮਾਂ ਨਿਕਲਣ ਤੋਂ ਬਾਅਦ ਵਿੱਚ ਉਹਨਾਂ ਵੱਲੋਂ ਕਾਫੀ ਕੋਸ਼ਿਸ਼ ਕੀਤੀ ਗਈ, ਵਕੀਲ ਤੋਂ ਪੈਸੇ ਵੀ ਮੰਗੇ ਗਏ, ਪਰ ਪੈਸੇ ਨਹੀਂ ਦਿੱਤੇ ਗਏ। ਆਖਰਕਾਰ ਜਦੋਂ ਉਹਨਾਂ ਨੂੰ ਆਨਾਕਾਨੀ ਕੀਤੀ ਗਈ ਤਾਂ ਉਹਨਾਂ ਨੇ ਆਪਣੀ ਪਹੁੰਚ ਦਿਖਾਉਂਦਿਆਂ ਅੰਬਾਲਾ, ਜੋ ਕਿ ਹਰਿਆਣਾ ਦੇ ਵਿੱਚ ਹੈਗਾ, ਉਹਨਾਂ ਨੇ ਉੱਥੇ ਓਮਕਾਰ ਸਿੰਘ ਦੇ ਖਿਲਾਫ ਤੇ ਉਹਨਾਂ ਦਾ ਜਿਹੜਾ ਕਲਰਕ ਸਤਨਾਮ ਸਿੰਘ ਦੇ ਖਿਲਾਫ ਪਰਚਾ ਦਰਜ ਕਰਵਾ ਦਿੱਤਾ। ਉਸ ਪਰਚੇ ਦੇ ਵਿੱਚ ਕਿਹੜੀਆਂ ਧਾਰਾਵਾਂ ਲੱਗੀਆਂ, ਉਹ ਵੀ ਤੁਹਾਨੂੰ ਮੈਂ ਦੱਸਣੀਆਂ ਚਾਹੂੰਗਾ। ਬੀ ਐਨ ਐਸ ਤਿੰਨ ਸੌ ਸੋਲਾਂ ਦੋ, ਬੀ ਐਨ ਐਸ ਤਿੰਨ ਸੌ ਅਠਾਰਾਂ ਚਾਰ ਤੇ ਇਕਾਹਠ ਏ ਦੇ ਤਹਿਤ ਜਿਹੜਾ ਉੱਥੇ ਅੰਬਾਲਾ ਦੇ ਵਿੱਚ ਵਕੀਲ ਓਮਕਾਰ ਸਿੰਘ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ। ਉਸ ਤੋਂ ਬਾਅਦ ਪੁਲਿਸ ਵੱਲੋਂ ਭਾਲ ਜਾਰੀ ਕੀਤੀ ਜਾਂਦੀ ਹੈਗੀ ਆ, ਪਰ ਉਹ ਇੱਥੋਂ ਫਰਾਰ ਹੋ ਚੁੱਕਿਆ ਸੀ। ਉਸ ਦੇ ਨਾਲ ਹੀ ਦੂਜਾ ਪਰਚਾ ਹੁੰਦਾ ਲੁਧਿਆਣਾ ਦੇ ਵਿੱਚ। ਲੁਧਿਆਣਾ 'ਚ ਦੂਜਾ ਪਰਚਾ ਕਰਾਉਣ ਵਾਲਾ ਵਿਅਕਤੀ ਏਕਮਜੋਤ ਸਿੰਘ। ਇਹਨਾਂ ਵੱਲੋਂ ਜਿਹੜੀਆਂ ਧਾਰਾਵਾਂ ਲਵਾਈਆਂ ਗਈਆਂ, ਆਈ ਪੀ ਸੀ ਚਾਰ ਸੌ ਵੀਹ, ਚਾਰ ਸੌ ਛੇ, ਇੱਕ ਸੌ ਵੀਹ ਬੀ, ਤਿੰਨ ਸੌ ਛੇ, ਚੌਵੀ ਤਹਿਤ ਇਹਨਾਂ ਦੇ ਪਰਚਾ ਦਰਜ, ਇੰਮੀਗ੍ਰੇਸ਼ਨ ਐਕਟ ਦੀ ਚੌਵੀ, ਉਹ ਇਸ ਐਕਟ ਦੇ ਮੁਤਾਬਕ ਪਰਚਾ ਦਰਜ ਕੀਤਾ ਗਿਆ।
ਪਰ ਇਹਨਾਂ ਦੇ ਹੱਥ ਵੱਸ ਕੁਝ ਨਹੀਂ ਆਇਆ ਕਿਉਂਕਿ ਫਰਾਰ ਹੋ ਚੁੱਕਿਆ ਸੀਗਾ। ਤੇ ਇਸ ਦੇ ਨਾਲ ਹੀ ਤੀਜਾ ਪਰਚਾ ਵੀ ਜਿਹੜਾ ਦਰਜ ਹੋਇਆ, ਉਹ ਵੀ ਤੁਹਾਨੂੰ ਦੱਸੂਗਾ। ਇਹਦੇ ਵਿੱਚ ਜਿਹੜੇ ਇਹ ਏਕਮਜੋਤ ਸਿੰਘ ਵੱਲੋਂ ਤਿੰਨ ਬੰਦੇ ਇਨਵੋਲਵ ਕਰਾਏ ਗਏ, ਜਿਹਦੇ ਵਿੱਚ ਕਮਲਜੀਤ ਸਿੰਘ, ਉਹ ਵੀ ਏਜੰਟ ਸੀਗਾ, ਦੂਜਾ ਨਾਮ ਓਮਕਾਰ ਸਿੰਘ ਭਲੂਰ ਦਾ, ਤੀਜਾ ਨਾਮ ਉਸਦਾ ਕਲਰਕ ਸਤਨਾਮ ਸਿੰਘ, ਜੋ ਕਿ ਇਹ ਤਿੰਨ ਬੰਦਿਆਂ ਦੇ ਨਾਮ ਆ ਜਿਹੜੇ ਇਹਨਾਂ ਵੱਲੋਂ ਇਨਵੋਲਵ ਕਰਾਏ ਗਏ। ਤੇ ਇਹ ਜਿਹੜਾ ਪਰਚਾ ਵੀ ਇਸ ਟਾਈਮ ਸਟੈਂਡ ਨਜ਼ਰ ਆਉਂਦਾ। ਇਹਨਾਂ ਨਾਲ ਜਿਹੜੀ ਦਸ ਲੱਖ ਰੁਪਏ ਦੀ ਜਿਹੜੀ ਠੱਗੀ ਇਹਨਾਂ ਵੱਲੋਂ ਮਾਰੀ ਗਈ ਤੇ ਉਸ ਤੋਂ ਬਾਅਦ ਜਿਹੜਾ ਪਰਚਾ ਦਰਜ ਹੋਇਆ, ਮੈਂ ਤੀਜਾ ਪਰਚੇ ਵੀ ਤੁਹਾਨੂੰ ਦੱਸਣਾ ਚਾਹੁੰਦਾ, ਜਿਹਦੇ ਵਿੱਚ ਰਜਨੀ ਨਾਂ ਦੀ ਔਰਤ ਵੱਲੋਂ ਜਲੰਧਰ ਦੇ ਵਿੱਚ ਪਰਚਾ ਦਰਜ ਕਰਾਇਆ ਗਿਆ ਤੇ ਉਹਦੀਆਂ ਧਾਰਾਵਾਂ ਹੈਗੀਆਂ ਬੀ ਐਨ ਐਸ ਤਿੰਨ ਸੌ ਸੋਲਾਂ ਦੋ, ਬੀ ਐਨ ਐਸ ਤਿੰਨ ਸੌ ਅਠਾਰਾਂ ਚਾਰ। ਜਿਹੜੇ ਲੋਕ ਇਹਨਾਂ ਧਾਰਾਵਾਂ ਬਾਰੇ ਜਾਣਦੇ ਹੈਗੇ, ਉਹਨਾਂ ਨੂੰ ਪਤਾ ਵੀ ਇਹ ਧਾਰਾਵਾਂ ਕਿੰਨੀਆਂ ਖਤਰਨਾਕ ਹੋ ਸਕਦੀਆਂ ਤੇ ਕਿਹੜੇ ਕਿਹੜੇ ਇਹਨਾਂ ਦੇ ਇਲਜ਼ਾਮ ਲੱਗੇ ਹੈਗੇ ਆ। ਇਹਨਾਂ ਕੋਲੋਂ ਵੀ ਜਿਹੜੇ ਮੋਟੇ ਰੁਪਏ ਜਿਹੜੇ ਉਹਨਾਂ ਕੋਲ ਲਏ ਗਏ ਤੇ ਇਹਦੇ ਵਿੱਚ ਦੋ ਨਾਮ ਆ ਜਿਹੜੇ ਸ਼ਾਮਲ ਕੀਤੇ ਗਏ ਆ, ਵਕੀਲ ਓਂਕਾਰ ਸਿੰਘ ਭਲੂਰ ਤੇ ਉਸ ਦਾ ਸਹਾਇਕ ਕਲਰਕ ਸਤਨਾਮ ਸਿੰਘ। ਇਹ ਦੋ ਬੰਦੇ ਇਹਦੇ ਵਿੱਚ ਸ਼ਾਮਲ ਕੀਤੇ ਗਏ ਆ ਤੇ ਇਹਨਾਂ ਦੇ ਨਾਲ ਵੀ ਜਿਹੜੀ ਮੋਟੀ ਠੱਗੀ ਤੇਰਾਂ ਲੱਖ ਪਝੱਤਰ ਹਜ਼ਾਰ ਦੀ ਜਿਹੜੀ ਠੱਗੀ ਵੱਜੀ ਹੈਗੀ ਆ। ਤਿੰਨ ਪਰਚੇ ਜਿਹੜੇ ਓਮਕਾਰ ਸਿੰਘ ਦੇ ਖਿਲਾਫ ਹੋ ਚੁੱਕੇ ਆ ਤੇ ਓਮਕਾਰ ਸਿੰਘ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸਣਾ ਚਾਹੂੰਗਾ, ਚਾਰ ਜਨਵਰੀ ਨੂੰ ਚੰਡੀਗੜ੍ਹ ਬਲੌਂਗੀ ਤੋਂ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇਹ ਸਾਰੀ ਜਿਹੜੀ ਹਿੰਮਤ ਮਾਰੀ ਹੈਗੀ ਆ ਜਿਹੜਾ ਕੈਪਟਨ ਸਤਪਾਲ ਸਿੰਘ ਹੈਗਾ ਉਹਨਾਂ ਵੱਲੋਂ, ਕਿਉਂਕਿ ਉਹਨਾਂ ਨੇ ਸਭ ਤੋਂ ਪਹਿਲਾਂ ਪਰਚਾ ਦਰਜ ਕਰਾਇਆ ਸੀ, ਉਹਨਾਂ ਨਾਲ ਪੰਦਰਾਂ ਲੱਖ ਦੀ ਠੱਗੀ ਵੱਜੀ। ਉਸ ਤੋਂ ਬਾਅਦ ਵਿੱਚ ਜਿਹੜੇ ਲੁਧਿਆਣੇ ਵਾਲੇ ਆ ਉਹਨਾਂ ਨਾਲ ਦਸ ਲੱਖ ਦੀ ਠੱਗੀ ਵੱਜੀ ਤੇ ਜਿਹੜੇ ਜਲੰਧਰ ਵਾਲੇ ਹੈਗੇ ਆ ਉਹਨਾਂ ਨਾਲ ਤੇਰਾਂ ਲੱਖ ਪਝੱਤਰ ਹਜ਼ਾਰ ਦੀ ਠੱਗੀ ਵੱਜੀ ਆ। ਤੇ ਇਹ ਮੋਟੀ ਠੱਗੀਆਂ ਜਿਹੜੀਆਂ ਮਾਰੀਆਂ ਗਈਆਂ, ਇਹ ਵੀ ਪਤਾ ਲੱਗਾ ਹੈਗਾ। ਹੋਰ ਵੀ ਬੜੇ ਜਿਹੜੇ ਲੋਕ ਹੈਗੇ ਆ ਹੋਰ ਕਈ ਜ਼ਿਲ੍ਹਿਆਂ ਤੋਂ, ਜਿਵੇਂ ਹੁਸ਼ਿਆਰਪੁਰ, ਕਪੂਰਥਲਾ, ਹੋਰ ਕਈ ਜ਼ਿਲ੍ਹਿਆਂ ਦੇ ਉੱਪਰ ਜਿਹੜੇ ਲੋਕ ਹੈਗੇ ਆ, ਉਹਨਾਂ ਨਾਲ ਵੀ ਜਿਹੜੀ ਇਹ ਮੋਟੀ ਠੱਗੀ ਇਸ ਵਕੀਲ ਵੱਲੋਂ ਮਾਰੀ ਗਈ ਹੈਗੀ ਆ। ਤੇ ਇਸ ਬੰਦੇ ਨੇ ਜਿਹੜਾ ਮੋੜ ਝਾਂਸਾ ਦਿੱਤਾ ਬਾਹਰ ਫੋਰਨ ਕੰਟਰੀ ਕੈਨੇਡਾ, ਅਮਰੀਕਾ ਜਾਂ ਭੇਜਣ ਦਾ ਜਿਹੜਾ ਸਾਰੀ ਗੱਲਬਾਤ ਇਹ ਲੋਕਾਂ ਨਾਲ ਕਰਦਾ ਸੀਗਾ ਤੇ ਇਹਦਾ ਜਿਹੜਾ ਸਹਾਇਕ ਸਤਨਾਮ ਸਿੰਘ ਇਹਦੇ ਨਾਲ ਹੁੰਦਾ ਸੀ। ਜਿਹੜਾ ਤੀਜਾ ਨਾਮ ਜਿਹੜਾ ਲੁਧਿਆਣਾ ਵਾਲਿਆਂ ਨਾਲ ਜੋੜਿਆ ਹੈਗਾ ਕਮਲਜੀਤ ਸਿੰਘ, ਉਹ ਕੋਈ ਉੱਧਰ ਦਾ ਬੰਦਾ ਹੋ ਸਕਦਾ ਜਿਹਦਾ ਇਹਦੇ ਨਾਲ ਪਾਰਟਨਰ ਵੀ ਹੋ ਸਕਦਾ, ਪਰ ਪੁਲਿਸ ਵੱਲੋਂ ਵਕੀਲ ਓਮਕਾਰ ਸਿੰਘ ਨੂੰ ਕਾਬੂ ਕਰ ਲਿਆ ਗਿਆ। ਤੇ ਇਸ ਤੋਂ ਅੱਗੇ ਜਾ ਕੇ ਕੀ ਖੁਲਾਸੇ ਹੁੰਦੇ ਆ, ਹੋਰ ਐਫ ਆਈ ਆਰ ਦਰਜ ਹੁੰਦੀਆਂ ਜਾਂ ਕੀ ਬਣਦੀ ਹੈਗੀ, ਉਹ ਸਮੇਂ ਦੀ ਗੱਲ ਰਹੂਗੀ। ਪਰ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾ ਦਿੱਤੀਆਂ, ਤੁਸੀਂ ਵੇਖਿਆ ਹੈਗਾ, ਐਫ ਆਈ ਆਰ ਦੀਆਂ ਕਾਪੀਆਂ ਵੀ ਨਾਲ ਦੀਆਂ ਦੇਖੀਆਂ ਤੁਸੀਂ, ਤੇ ਜਿਹੜਾ ਵਕੀਲ ਦਾ ਜਿਹੜਾ ਦਫ਼ਤਰ ਕਲੋਜ਼ ਆ ਰਿਹਾ ਉਹ ਵੀ ਤੁਹਾਨੂੰ ਤਸਵੀਰਾਂ ਵਿਖਾ ਦਿੱਤੀਆਂ ਹੈਗੀਆਂ। ਤੇ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਆ ਚੁੱਕਿਆ ਹੈਗਾ ਵੀ ਇਸ ਟਾਈਮ ਜਿਹੜਾ ਓਮਕਾਰ ਸਿੰਘ ਵਕੀਲ ਹੈਗਾ ਭਲੂਰ ਦਾ ਰਹਿਣ ਵਾਲਾ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡਾ ਪੇਜ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।